ਮੈਨੂੰ ਜੋ ਉਪਦੇਸ਼ ਦੇ ਰਹੇ ਨੇ, ਇਹ ਸਹੀ ਵੀ ਦੇ ਰਹੇ ਆ ਕਿ ਨਹੀਂ ਦੇ ਰਹੇ। ਮਾਂ-ਬਾਪ ਵੀ ਕਾਲਵਸ ਹੋ ਗਏ, ਕਿਉਂਕਿ ਉਹਨਾਂ ਨੇ ਕੇਵਲ ਤੇ ਕੇਵਲ ਬੱਚੇ ਨਾਲ ਸੰਸਾਰ ਦੀ ਗੱਲ ਕਰਨੀ ਹੈ, ਮਾਇਆ ਦੀ ਗੱਲ ਕਰਨੀ ਹੈ, ਮੋਹ ਦੇ ਰਿਸ਼ਤਿਆਂ ਦੀ ਗੱਲ ਕਰਨੀ ਹੈ, ਹੰਕਾਰ ਦੀ ਗੱਲ ਕਰਨੀ, ਪੈਸੇ ਦੀ ਗੱਲ ਕਰਨੀ, ਪਰ ਪਰਮੇਸ਼ਰ ਦੀ ਜਾਂ ਮੁਕਤੀ ਦੀ ਗੱਲ ਨਹੀਂ ਕਰਨੀ ਮਾਂ-ਬਾਪ ਨੇ। ਅੱਜ ਕੱਲ੍ਹ ਦਾ ਇਹੀ ਹਿਸਾਬ ਹੈ। ਮਾਂ-ਬਾਪ ਨੇ ਉਹਨੂੰ ਨਿਰੰਕਾਰ ਦੇ ਨਾਲ ਬੱਚੇ ਨੂੰ ਨਹੀਂ ਜੋੜਨਾ ਹੁੰਦਾ। ਕੁਝ ਗੁਰਮੁਖ ਮਾਤਾ-ਪਿਤਾ ਹੋਣਗੇ ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਸਾਰੇ ਸੰਜੋਗੀ ਰਲੇ ਹੋਏ ਹਾਂ, ਤੇ ਜਦੋਂ ਕੋਈ ਨਵਾਂ ਬੱਚਾ ਆਉਂਦਾ ਤੇ ਉਹ ਦੇਖਦੇ ਨੇ ਵੀ ਇਹ ਪਿਛਲੇ ਜਨਮਾਂ ਦਾ ਵਿਛੜਿਆ ਹੋਇਆ ਸੰਜੋਗੀ ਸਾਡੇ ਨਾਲ ਫਿਰ ਮਿਲਿਆ ਤੇ ਸਾਡਾ ਹੁਣ ਪੁੱਤ ਬਣਿਆ, ਸਾਡੀ ਧੀ ਬਣੀ ਹੈ, ਤੇ ਕਿਉਂ ਆਪਾਂ ਕਿਉਂ ਨਾ ਆਪਾਂ ਇਹਨੂੰ ਸ਼ੁਰੂ ਤੋਂ ਹੀ ਨਾਮ ਦੇ ਨਾਲ ਜੋੜ ਕੇ ਨਿਰੰਕਾਰ ਦਾ ਭੇਦ ਲੈਣਾ ਸ਼ੁਰੂ ਕਰੀਏ ਵੀ ਸਾਡਾ ਵੀ ਫਲ ਜੁੜ ਜਾਏਗਾ ਤੇ ਇਹਦਾ ਵੀ ਭਲਾ ਹੋ ਜਾਏਗਾ। ਪਰ ਹੁਣ ਬਹੁਤੇ ਮਾਂ-ਬਾਪ ਨੇ ਉਹ ਆਪਦੇ ਬੱਚਿਆਂ ਦੇ ਨਾਲ ਨਿਰੰਕਾਰ ਵਿੱਚ ਭੇਦ ਕਿਵੇਂ ਹੋਣਾ ਹੈ, ਜਨਮ ਮਰਨ ਤੋਂ ਮੁਕਤ ਕਿਵੇਂ ਹੋਣਾ ਹੈ, ਜੋ ਗੁਰਬਾਣੀ ਗੁਰੂ ਦੇ ਵਿੱਚ ਗੱਲ ਸਮਝਾਈ ਜਾ ਰਹੀ ਹੈ, ਇਹ ਵਿਚਾਰ ਨਹੀਂ ਕਰਦੇ। ਉਹਨਾਂ ਬਚਪਨ ਤੋਂ ਹੀ ਉਹਨੂੰ ਮਾਇਆ ਦ੍ਰਿੜ ਕਰਾਉਣੀ ਹੈ, ਸੰਸਾਰ ਦ੍ਰਿੜ ਕਰਾਉਣਾ ਹੈ, ਮੋਹ ਦ੍ਰਿੜ ਕਰਾਉਣਾ ਹੈ। ਇੱਧਰ ਦੀ ਵਿੱਦਿਆ ਜਿਹੜੀ ਕੇਵਲ ਵਿੱਦਿਆ ਜਿਹੜੀ ਇੱਥੋਂ ਦੀ ਹੈ, ਉਹ ਸੰਸਾਰ ਦੇ ਅੱਛੇ ਚੰਗੇ ਕੰਮ ਕਿਵੇਂ ਕਰਨੇ ਆ, ਸੰਸਾਰ ਦਾ ਗਣਿਤ ਕੀ ਕਹਿੰਦਾ, ਉਹੀ ਵਿੱਦਿਆ ਪੜ੍ਹਾਉਣੀ ਹੈ, ਬ੍ਰਹਮ ਦੀ ਵਿੱਦਿਆ ਨਹੀਂ ਪੜ੍ਹਾਉਣੀ, ਲੋਕ ਕੀ ਹੈ ਪਰਲੋਕ ਕੀ ਹੈ। ਤਾਂ ਕਰਕੇ ਨਾ ਤਾਂ ਮਾਂ-ਬਾਪ ਨੂੰ ਪਤਾ ਵੀ ਅਸੀਂ ਬੱਚੇ ਦਾ ਸੰਸਾਰੀ ਤੌਰ ਤੇ ਤਾਂ ਬਹੁਤ ਚੰਗਾ ਕਰ ਰਹੇ ਹਾਂ, ਪਰ ਜਿਹੜਾ ਵਿਧਾਨ ਹੈ ਗੁਰੂ ਵਾਲਾ, ਜਿੰਦੇ ਜਿਹੜੇ ਵਿਧਾਨ ਦੇ ਵਿੱਚੋਂ ਅਸੀਂ ਸਾਰਿਆਂ ਨੇ ਪਾਸ ਹੋਣਾ ਹੈ, ਉਧਰ ਨਹੀਂ ਅਸੀਂ ਬੱਚੇ ਨੂੰ ਲੈ ਕੇ ਜਾ ਰਹੇ। ਤੇ ਨਾ ਬੱਚੇ ਨੂੰ ਪਤਾ, ਬੱਚਾ ਵੀ ਮਾਂ-ਬਾਪ ਦੀ ਸਿੱਖਿਆ ਨੂੰ ਸ਼ੁਰੂ ਤੋਂ ਦ੍ਰਿੜ ਕਰ ਲੈਂਦਾ, ਤੇ ਦੋਨੋਂ ਫਸੇ ਹੋਏ ਨੇ। ਇਸ ਕਰਕੇ ਉਹਨਾਂ ਨੇ ਕਹਿ ਦਿੱਤਾ ਕਤੰਚ ਮਾਤਾ ਕਤੰਚ ਪਿਤਾ। ਕਤੰਚ ਤੋਂ ਭਾਵ ਹੈ ਮਾਤਾ ਵੀ ਝੂਠੀ ਹੈ ਤੇ ਪਿਤਾ ਵੀ ਝੂਠਾ ਹੈ। ਤੇ ਗਾਂਹ ਜਿਹੜੇ ਬੱਚੇ ਨੂੰ ਉਪਦੇਸ਼ ਕਰ ਦਿੱਤਾ, ਉਸੇ ਉਪਦੇਸ਼ 'ਚ ਦ੍ਰਿੜ ਹੋ ਗਿਆ। ਉਹ ਅਸਲ ਦੇ ਵਿੱਚ ਸਾਰਾ ਉਪਦੇਸ਼ ਹੀ ਮਾਇਆ ਦਾ ਹੈ। ਤੇ ਮਾਇਆ ਨੇ ਜਿਸ ਤਰ੍ਹਾਂ ਆਪਾਂ ਮੋਹਰੇ ਵੇਖਦੇ ਹਾਂ ਨਾ, ਮੋਹਰੇ ਜਿਹੜੇ ਚੈਸ ਦੀ ਖੇਡ ਜਦੋਂ ਆਪਾਂ ਖੇਡਦੇ ਹਾਂ ਤੇ ਮੋਹਰੇ ਆਪਣੇ ਆਪ ਨਹੀਂ ਚੱਲਦੇ, ਜੋ ਮੋਹਰੇ ਨੂੰ ਚੁੱਕਦਾ ਮੋਹਰਾ ਉਹਦਾ ਹੁੰਦਾ। ਇਸੇ ਤਰ੍ਹਾਂ ਜਿਹੜਾ ਸਾਡਾ ਪਰਿਵਾਰ, ਸਾਡਾ ਸੰਸਾਰ, ਦੁਨੀਆ ਜਿਹੜੀ ਉਹ ਮਾਇਆ ਵਸ ਹੋ ਚੁੱਕੀ ਹੈ ਤੇ ਮਾਇਆ ਆਪਦੇ ਮੋਹਰੇ ਲਾਈ ਜਾਂਦੀ ਹੈ। ਸਾਨੂੰ ਦਿਖਦਾ ਹੀ ਸਭ ਕੁਝ ਜੋ ਪਿਆ ਹੈ, ਉਸੇ ਨੂੰ ਅਸੀਂ ਸੱਚ ਮੰਨਣ ਲੱਗ ਗਏ। ਤਾਂ ਫਿਰ ਮਹਾਰਾਜ ਨੇ, ਗੁਰੂ ਸਾਹਿਬ ਨੇ ਗੁਰਬਾਣੀ ਗੁਰੂ ਦੇ ਵਿੱਚ ਉਪਦੇਸ਼ ਦਿੱਤਾ ਤੇ ਘਰ ਘਰ ਦੇ ਵਿੱਚ ਜਾ ਕੇ ਸਾਡੀ ਜਿਹੜੀ ਯਾਦਾਸ਼ਤ ਹੈ ਜੋ ਖਤਮ ਹੋ ਚੁੱਕੀ ਹੈ, ਅਸੀਂ ਜਿਹੜੇ ਵੀ ਜੀਵਨ ਦੇ ਵਿੱਚ ਆ ਜਾਂਦੇ ਹਾਂ ਉਹੀ ਜੀਵਨ ਸਾਨੂੰ ਸੱਚਾ ਲੱਗਣ ਲੱਗ ਜਾਂਦਾ ਹੈ। ਇਹ ਸਭ ਤੋਂ ਵੱਡਾ ਰੋਗ ਲੱਗ ਗਿਆ। ਤੁਸੀਂ ਦੇਖੋ ਵੀ ਜੇ ਕੋਈ ਜੂਨ ਭੋਗਦਾ ਪਿਆ, ਚਾਹੇ ਕੋਈ ਕੁੱਤੇ ਦੀ ਜੂਨ ਭੋਗ ਰਿਹਾ, ਉਹਨੂੰ ਆਪਦੀ ਜੂਨ ਪਿਆਰੀ ਲੱਗਦੀ ਹੈ, ਚਾਹੇ ਕੋਈ ਪਸ਼ੂ ਦੀ ਜੂਨ ਭੋਗ ਰਿਹਾ, ਸਾਨੂੰ ਪਤਾ ਹੈ ਵੀ ਇਹ ਕੁੱਤੇ ਦੀ ਜੂਨ ਦੇ ਵਿੱਚ ਇੰਨੀ ਸਹੂਲਤ ਨਹੀਂ ਹੈ, ਪਸ਼ੂ ਦੀ ਜੂਨ 'ਚ ਇੰਨੀ ਸਹੂਲਤ ਨਹੀਂ ਹੈ, ਕੀੜਿਆਂ ਦੀ ਜੂਨ 'ਚ ਇੰਨੀ ਸਹੂਲਤ ਨਹੀਂ ਹੈ, ਪਰ ਉਹਨਾਂ ਨੂੰ ਫਿਰ ਵੀ ਆਪਦੀਆਂ ਜੂਨਾਂ ਪਿਆਰੀਆਂ ਲੱਗਦੀਆਂ। ਇਹੀ ਖੇਡ ਹੈ, ਜਦੋਂ ਅਸੀਂ ਇਸ ਜਨਮ ਦੇ ਵਿੱਚੋਂ, ਇਸ ਸਰੀਰ ਦੇ ਵਿੱਚੋਂ ਨਿਕਲ ਕੇ ਅੱਗੇ ਕਿਸੇ ਵੀ ਸਰੀਰ ਵਿੱਚ ਜਾਂਦੇ ਹਾਂ, ਪਿਛਲਾ ਸਰੀਰ ਭੁੱਲ ਜਾਂਦੇ ਹਾਂ, ਉਹ ਸਰੀਰ ਨਾਲ ਪਿਆਰ ਪੈ ਜਾਂਦਾ, ਅਸੀਂ ਕਹਿੰਦੇ ਹਾਂ ਵੀ ਇਹੀ ਸਹੀ ਹੈ, ਮੈਂ ਆਪਦੀ ਜਾਨ ਬਚਾਵਾਂ। ਤੁਸੀਂ ਕੀੜੇ ਦੇ ਪਿੱਛੇ ਪੈਰ ਰੱਖੋ, ਕੀੜਾ ਆਪਦੀ ਜਾਨ ਬਚਾਉਣ ਲਈ ਭੱਜਦਾ, ਕਾਕਰੋਚ ਆਪਦੀ ਜਾਨ ਬਚਾਉਣ ਲਈ ਭੱਜਦਾ, ਕਿਸੇ ਪਸ਼ੂ ਪੰਛੀ ਨਹੀਂ। ਤੇ ਮਹਾਰਾਜ ਇਹੀ ਕਹਿੰਦੇ ਆ ਵੀ ਜੇ ਤੈਨੂੰ ਬ੍ਰਹਮ ਗਿਆਨ ਨਾ ਪ੍ਰਗਟ ਹੋਇਆ, ਗੁਰਬਾਣੀ ਕਹਿ ਰਹੀ ਹੈ ਜੇ ਤੇਰਾ ਵਿਵੇਕ ਪ੍ਰਗਟ ਨਾ ਹੋਇਆ, ਗਾਂਹ ਜਿਹੜੀ ਇੱਥੋਂ ਨਿਕਲਿਆ ਇਸ ਇਹ ਸਾਰਾ ਲਾਹਾ ਭੁੱਲ ਜਾਏਗਾ ਤੇ ਉਸ ਜੂਨ ਨਾਲ ਪਿਆਰ ਪੈ ਜਾਏਗਾ, ਤੇ ਫਿਰ ਉੱਥੇ ਪਿਆਰ ਪੈਂਦਾ ਤੇ ਉਹ ਧਿਆਨ ਉਹਨਾਂ ਜੂਨਾਂ 'ਚ ਚੱਲ ਪੈਂਦਾ ਤੇ ਫਿਰ ਕਈ ਲੱਖਾਂ ਬਰਸਾਂ ਦਾ ਗੇੜਾ ਬਣ ਜਾਂਦਾ।
ਜਿਹੜੇ ਪਰਿਵਾਰ ਨਾਲ ਪਿਆਰ ਪੈ ਗਿਆ, ਜਦੋਂ ਉਹਦੇ 'ਚ ਹੀ ਪਿਆਰ ਪੈ ਗਿਆ, ਉੱਥੇ ਹੀ ਧਿਆਨ ਹੋ ਗਿਆ ਤੇ ਮਨ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਫਿਰ ਉਹਨੂੰ ਕਹਿ ਦਿੱਤਾ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬਿਰਖ ਜੋਇਓ। ਹੁਣ ਮਨਮੁਖਤਾ ਦੇ ਵਸ ਗੁਰੂ ਕੋਲ ਨਾ ਆਉਣ ਕਰਕੇ, ਕਮਾਈ ਨਾ ਹੋਣ ਕਰਕੇ ਕਹਿੰਦਾ ਕੋਈ ਚੁਰਾਸੀ ਲੱਖ ਜੂਨ ਨਹੀਂ, ਕੋਈ ਕੁਛ ਨਹੀਂ, ਆਪਦਾ ਇੱਥੇ ਆਨੰਦ ਮਾਣੋ। ਉਹ ਕੌਣ ਉਪਦੇਸ਼ ਕਰ ਰਿਹਾ? ਸਾਡੇ ਅੰਦਰ ਦੋਨੋਂ ਮੱਤ ਚੱਲਦੀਆਂ ਨੇ, ਇੱਕ ਕਾਮ ਕ੍ਰੋਧ ਲੋਭ ਹੰਕਾਰ ਅੰਦਰੋਂ ਸਾਨੂੰ ਵਿਚਾਰ ਫੁਰਨੇ ਦੇ ਕੇ ਉਪਦੇਸ਼ ਕਰਦੇ ਆ, ਤੇ ਦੂਸਰੇ ਪਾਸੇ ਜੋ ਸਾਡੇ ਅੰਦਰ ਬੈਠੇ ਆਤਮ ਰਾਮ ਬੈਠਾ ਉਹ ਉਪਦੇਸ਼ ਕਰਦਾ। ਸਾਧੂਆਂ ਨਾਲ ਗੁਰਮੁਖਾਂ ਨਾਲ ਤੇ ਕਮਾਈ ਨਾ ਹੋਣ ਕਰਕੇ ਆਤਮਾ ਦੀ ਆਵਾਜ਼ ਦੇ ਨਾਲ ਮਨ ਨਹੀਂ ਜੁੜਿਆ। ਜੋ ਅੰਦਰ ਲਗਾਤਾਰ ਅਨਹਦ ਨਾਦ ਦੀ ਆਵਾਜ਼ ਚੱਲ ਰਹੀ ਹੈ, ਅਨਹਦ ਬਾਣੀ ਦੀ, ਉਹਨੂੰ ਸਰਵਣ ਨਹੀਂ ਕੀਤਾ। ਵੀ ਉਹ ਨਾਮ ਦੀ ਆਵਾਜ਼ ਜੇਕਰ ਸੁਣਨ ਲੱਗ ਜਾਵੇ ਤਾਂ ਵੀ ਮਨ ਜਿਹੜਾ ਹੈ ਉਹਨੂੰ ਅੰਮ੍ਰਿਤ ਆ ਕੇ ਤੇ ਮਨ ਦੀ ਮੱਤ ਕੰਮ ਕਰਨ ਲੱਗ ਪੈਂਦੀ ਹੈ। ਹੁਣ ਸਿਰਫ ਕਾਮ ਕ੍ਰੋਧ ਲੋਭ ਹੰਕਾਰ ਬਾਹਰੋਂ ਗੁਰੂ ਤੋਂ, ਸੰਤਾਂ ਤੋਂ, ਗੁਰਮੁਖਾਂ ਤੋਂ, ਗੁਰਦੁਆਰੇ ਵਿੱਚੋਂ ਜਾ ਕੇ ਗਿਆਨ ਵੀ ਲੈ ਲੈਂਦਾ ਹੈ, ਪਰ ਜਿਉਂ ਹੀ ਉਸ ਗਿਆਨ ਨੂੰ ਅੰਦਰ ਵਸਾਉਣ ਲੱਗਦਾ ਹੈ, ਅੰਦਰ ਬੈਠੇ ਹੋਏ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲੋਂ ਨਾਲ ਹਉਮੈ ਦੀ ਮੱਤ ਨਾਲੋਂ ਗਿਆਨ ਨੂੰ ਖਤਮ ਕਰ ਦਿੰਦੇ ਆ। ਜਿਵੇਂ ਹੁਣ ਤੁਸੀਂ ਸਾਰੇ ਗਿਆਨ ਸੁਣ ਰਹੇ ਹੋ ਤੇ ਇੱਥੋਂ ਸੁਣਨ ਤੋਂ ਬਾਅਦ ਕਿੰਨੇ ਕੁ ਜਾ ਕੇ ਆਪਦੇ ਘਰ ਵਿੱਚ ਸਿਮਰਨ ਕਰਨਗੇ? ਗਿਆਨ ਤਾਂ ਇਹ ਸ਼ੁੱਧ ਹੈ, ਇਸ ਗਿਆਨ ਦੇ ਵਿੱਚ ਕੋਈ ਕਮੀ ਨਹੀਂ ਹੈ। ਜਦੋਂ ਹੀ ਇਹ ਗਿਆਨ ਅੰਦਰ ਜਾਂਦਾ ਹੈ, ਜੋ ਸਾਡੇ ਅੰਦਰ ਹਉਮੈ ਬੈਠੀ ਹੈ ਕਾਮ ਕ੍ਰੋਧ ਲੋਭ ਹੰਕਾਰ, ਉਹ ਇਸ ਗਿਆਨ ਨੂੰ ਅੰਦਰੋਂ ਨਸ਼ਟ ਕਰਦੀ ਹੈ। ਕੀ ਨਸ਼ਟ ਕਰਦੀ ਹੈ? ਜੋ ਕੰਨਾਂ ਦੇ ਵਿੱਚ ਕਥਾ ਜਾ ਰਹੀ ਹੈ, ਉਹ ਅੰਦਰ ਹੀ ਸਾਡੇ ਅੰਦਰ ਜਿਹੜੇ ਵਿਚਾਰ ਨੇ ਨੈਗੇਟਿਵ ਹੁੰਦੇ ਨੇ, ਉਹ ਕਹਿੰਦੇ ਨੇ ਨਹੀਂ ਇਹ ਹੋ ਹੀ ਨਹੀਂ ਸਕਦਾ, ਇਸ ਤਰ੍ਹਾਂ ਨਹੀਂ ਹੈਗਾ, ਚਲੋ ਜੇ ਹੋਵੇਗਾ ਵੀ ਮੈਨੂੰ ਤਾਂ ਟਾਈਮ ਨਹੀਂ ਹੈਗਾ ਸਿਮਰਨ ਕਰਨ ਦਾ, ਕਿਵੇਂ ਕਰਾਂਗੇ, ਵਿਹਲ ਨਹੀਂ ਹੈ, ਕੰਮ ਨਹੀਂ ਹੈ। ਤਾਂ ਉਹ ਇਸ ਤਰ੍ਹਾਂ ਦੇ ਜਿਹੜੇ ਅੰਦਰੋਂ ਵਿਚਾਰ ਚੱਲ ਪੈਂਦੇ ਨੇ, ਉਹੀ ਸਾਡੇ ਦੁਸ਼ਮਣ ਨੇ, ਉਹੀ ਸਾਨੂੰ ਜੰਮਣ ਮਰਨ ਚ ਲਿਆ ਰਹੇ ਆ। ਤੇ ਉਹ ਮਹਾਰਾਜ ਨੇ ਦੇਖਿਆ ਵੀ ਇਹ ਵਿਚਾਰ ਚੱਲਦੇ ਕਿੱਥੋਂ ਆ, ਇਹ ਵਿਚਾਰ ਦੇ ਕੌਣ ਰਿਹਾ, ਸਾਨੂੰ ਫੁਰਨੇ ਆਉਂਦੇ ਕਿਉਂ ਆ? ਤਾਂ ਉਹਨਾਂ ਜਦੋਂ ਦਿਵ ਦ੍ਰਿਸ਼ਟੀ ਦੁਆਰਾ, ਧਿਆਨ ਦੁਆਰਾ ਦੇਖਿਆ ਤੇ ਕਹਿੰਦੇ ਇਸ ਦੇਹੀ ਅੰਤਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੁੱਟੈ ਮਨਮੁਖ ਨਹੀਂ ਬੁੱਝੈ, ਕੋਈ ਨਾ ਸੁਣੈ ਪੁਕਾਰਾ। ਉਹ ਕਾਇਆ ਦੇ ਅੰਦਰ ਬੈਠੇ ਫੁਰਨੇ ਦਿੰਦੇ ਆ। ਕਾਮ ਕ੍ਰੋਧ ਲੋਭ ਮੋਹ ਹੰਕਾਰ ਸੂਖਸ਼ਮ ਰੂਪ ਵਿੱਚ ਉਹਨਾਂ ਦੀਆਂ ਦੇਹੀਆਂ ਦੇਖੀਆਂ, ਸੂਖਸ਼ਮ ਰੂਪ ਵਿੱਚ ਉਹਨਾਂ ਦੀ ਦੇਹੀ ਹੈ, ਸਾਡੀ ਕਾਇਆ ਨਾਲ ਅਟੈਚ ਹੋ ਕੇ ਉਹ ਸਾਨੂੰ ਵਿਚਾਰ ਦਿੰਦੇ ਆ ਤੇ ਇਸ ਤਰ੍ਹਾਂ ਦੇ ਸਾਨੂੰ ਵਿਚਾਰ ਦਿੰਦੇ ਆ ਵੀ ਉਹ ਮਨ ਉਧਰ ਉਲਝਿਆ ਰਹਿੰਦਾ। ਤੇ ਮਹਾਰਾਜ ਕਹਿੰਦੇ ਵੀ ਜੇ ਕੋਈ ਜੀਵ ਸਿਮਰਨ ਕਰਕੇ ਇਹਨਾਂ ਪੰਜਾਂ ਦੂਤਾਂ ਦੇ ਵਿਚਾਰਾਂ ਤੋਂ ਉੱਪਰ ਉੱਠ ਜਾਏ, ਇਸੇ ਕਾਇਆ ਦੇ ਅੰਦਰ ਇੱਕ ਘਰ ਬਣਾਇਆ ਹੋਇਆ ਹੈ ਜਿਹਦੇ ਵਿੱਚ ਜੇਕਰ ਸਾਡੀ ਸੁਰਤ ਜੁੜ ਜਾਵੇ, ਸਾਨੂੰ ਅਗਲਾ ਪਿਛਲਾ ਸਾਰਾ ਗਿਆਨ ਜਿਹੜਾ ਹੈ ਉਹ ਪ੍ਰਗਟ ਹੋ ਜਾਂਦਾ। ਕਿਉਂਕਿ ਜਿੰਨੀ ਦੇਰ ਤੱਕ ਜੀਵ ਆਪਦੇ ਬੁੱਧੀ ਨਾਲ ਸਾਰੀ ਚੀਜ਼ ਦੇਖ ਨਹੀਂ ਲੈਂਦਾ, ਸਮਝ ਨਹੀਂ ਲੈਂਦਾ, ਉਹ ਮੰਨਦਾ ਨਹੀਂ। ਤੇ ਮਹਾਰਾਜ ਨੇ ਇਕੱਲਾ ਸਾਨੂੰ ਇਹ ਨਹੀਂ ਵੀ ਇਕੱਲਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਤਾ ਕਿਹਾ ਬਸ ਇਸੇ ਨੂੰ ਮੰਨੋ। ਮਹਾਰਾਜ ਨੇ ਕਿਹਾ ਜੋ ਅਸੀਂ ਤੁਹਾਨੂੰ ਦੱਸ ਰਹੇ ਹਾਂ ਇਹਨੂੰ ਤੁਸੀਂ ਅਨੁਭਵ ਵੀ ਕਰਨਾ ਹੈ ਵੀ ਵਾਕਿਆ ਗੁਰੂ ਨੇ ਜੋ ਗੱਲ ਕਹੀ ਉਹ ਠੀਕ ਹੈ ਕਿ ਨਹੀਂ ਠੀਕ। ਜੇ ਜੂਨਾਂ ਗੁਰੂ ਨੇ ਦੇਖੀਆਂ ਤੇ ਗੁਰੂ ਕਹਿ ਰਿਹਾ ਤੁਸੀਂ ਜੂਨਾਂ ਚੋਂ ਆਏ ਹੋ ਤੇ ਉਹ ਕਿਵੇਂ ਵੇਖੀਆਂ, ਉਹਨਾਂ ਪੁਆਇੰਟ ਵੀ ਦੱਸ ਦਿੱਤਾ।
ਵੀ ਜਦੋਂ ਤੁਸੀਂ ਸਿਮਰਨ ਕਰਕੇ ਵਿਚਾਰਾਂ ਤੋਂ ਰਹਿਤ ਹੋ ਕੇ ਆਪਦੇ ਥਿਰ ਘਰ ਵਿੱਚ, ਦਸਵੇਂ ਘਰ ਵਿੱਚ ਆਓਗੇ, ਆਪਦੇ ਧਿਆਨ ਨੂੰ ਇਕਾਗਰ ਕਰਕੇ, ਤਾਂ ਉੱਥੇ ਨਾਦ ਚੱਲਦਾ ਹੋਵੇਗਾ। ਨਾਦ ਦੀ ਆਵਾਜ਼, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਘਟ ਘਟ ਚ ਨਾਦ ਵੱਜਦਾ ਪਿਆ ਹਰੇਕ ਘਟ ਦੇ ਅੰਦਰ ਬਾਹਰ ਸਾਰੇ ਪਾਸੇ। ਉਹ ਨਾਦ ਨਾਲ ਜਦੋਂ ਤੁਸੀਂ ਆਪਦੀ ਲਿਵ ਜੋੜੋਗੇ, ਤੁਹਾਡਾ ਮਨ ਅਮਰ ਫਲ ਪ੍ਰਾਪਤ ਕਰੇਗਾ, ਭਾਵ ਅੰਮ੍ਰਿਤ ਰਸ ਆਏਗਾ। ਉਸ ਤੋਂ ਬਾਅਦ ਜਦੋਂ ਨਾਦ ਨਾਲ ਲਿਵ ਜੁੜ ਗਈ ਤੇ ਜਦੋਂ ਤੁਸੀਂ ਸਹਿਜ ਵਿੱਚ ਬੈਠ ਕੇ ਦੇਖੋਗੇ ਤਾਂ ਤੁਸੀਂ ਆਪਦੇ ਜਿੰਨੇ ਮਰਜ਼ੀ ਜਾਮੇ ਪਿੱਛੋਂ ਵੇਖ ਲਿਆ ਜੀ, ਕਿਹੜੀ ਕਿਹੜੀ ਟਰੈਵਲ ਕਰਕੇ ਆਏ, ਤੁਹਾਡਾ ਇਤਿਹਾਸ ਵੇਖ ਲਿਆ ਜੀ। ਜਿਹੜਾ ਨਾਮ ਨਾਲ ਜੁੜ ਜਾਂਦਾ ਹੈ, ਇਹਨੂੰ ਨਾਮ ਕਿਹਾ ਜਿਹੜਾ ਅਨਹਦ ਅੰਦਰ ਚੱਲਦਾ ਪਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ, ਜਿਹੜਾ ਅਨਹਦ ਤੂਰ ਚੱਲਦਾ ਇਹਨੂੰ ਨਾਮ ਕਿਹਾ। ਜਿਹੜਾ ਨਾਮ ਨਾਲ ਜੁੜ ਜਾਂਦਾ ਤੇ ਨਾਮ ਦੇ ਵਿੱਚੋਂ ਫਿਰ ਇੱਕ ਗਿਆਨ ਪ੍ਰਗਟ ਹੁੰਦਾ ਹੈ। ਉਹ ਲਗਾਤਾਰ ਜਿਵੇਂ ਆਪਾਂ ਬਾਹਰ ਕਥਾ ਸੁਣਦੇ ਹੋ, ਤੁਸੀਂ ਇਹ ਗਿਆਨ ਸੁਣ ਰਹੇ ਹੋ ਨਾ, ਇਸੇ ਤਰ੍ਹਾਂ ਫਿਰ ਨਾਮ ਦੁਆਰਾ ਅੰਦਰ ਗਿਆਨ ਚੱਲ ਪੈਂਦਾ, ਗਿਆਨ ਕੀ ਆਂਧੀ ਚੱਲ ਪੈਂਦੀ ਹੈ। ਜਿਹੜੇ ਜੀਵ ਨੂੰ ਨਾਮ ਤੋਂ ਗਿਆਨ ਅੰਦਰ ਪ੍ਰਗਟ ਹੋ ਜਾਂਦਾ ਹੈ, ਵਿਵੇਕ ਬੁੱਧ ਅੰਦਰ ਪ੍ਰਗਟ ਹੋ ਜਾਂਦੀ ਹੈ, ਉਹ ਨਾ ਤਾਂ ਕਿਸੇ ਜਨਮ ਮਰਨ ਵਿੱਚ ਜਾਂਦਾ, ਤੇ ਜਿਵੇਂ ਨਾਮ ਦੇ ਵਿੱਚ ਉਹ ਸਮਾਉਂਦਾ ਹੈ, ਉਸੇ ਦਿਨ ਤੋਂ ਉਸ ਦੀ ਭਗਤੀ ਵਧਣ ਲੱਗ ਜਾਂਦੀ ਹੈ। ਵਿੱਚ ਇੱਕੋ ਭਗਤੀ ਹੀ ਐਸਾ ਧਨ ਹੈ ਜੋ ਵਧਦਾ ਹੈ, ਬਾਕੀ ਸਾਰਾ ਧਨ ਖੁੱਟ ਜਾਂਦਾ ਹੈ। ਤੁਸੀਂ ਜਿੰਨਾ ਮਰਜ਼ੀ ਪੈਸਾ ਕਮਾ ਲਓ, ਤੁਸੀਂ ਕਰੋੜਾਂ ਕਮਾਓ, ਸੌ ਕਰੋੜ ਕਮਾਓਗੇ ਤੇ ਜਿਵੇਂ ਹੀ ਉਹਦੇ ਵਿੱਚੋਂ ਖਰਚੋਗੇ, ਕਰੋੜ ਖਰਚੋਗੇ ਤਾਂ ਨੜਿਨਵੇਂ ਰਹਿ ਜਾਏਗਾ, ਫਿਰ ਕਮਾਉਣਾ ਪਏਗਾ। ਜੇ ਤੁਸੀਂ ਕੋਈ ਬਹੁਤ ਸਾਰਾ ਪਾਣੀ ਇਕੱਠਾ ਕਰ ਲਓ, ਉਹਦੇ ਚੋਂ ਲੀਟਰ ਵੀ ਕੱਢ ਲਓਗੇ ਉਹ ਘਟ ਜਾਏਗਾ। ਤੁਸੀਂ ਫਲ ਫਰੂਟ ਇਕੱਠੇ ਕਰ ਲਓ, ਉਹਦੇ ਚੋਂ ਥੋੜਾ ਜਿਹਾ ਵੀ ਚੱਕ ਲਓਗੇ ਘਟ ਜਾਣਗੇ। ਭਗਤੀ ਐਸੀ ਹੈ ਵੀ ਜਿੰਨਾ ਤੁਸੀਂ ਸਿਮਰਨ ਕਰੋਗੇ ਤੇ ਕਰਾਓਗੇ, ਦੂਜੇ ਨੂੰ ਕਰਾਓਗੇ ਤੇ ਆਪ ਕਰੋਗੇ, ਓਨਾ ਤੁਹਾਡਾ ਵੱਧਦਾ ਜਾਏਗਾ, ਇਹ ਘਟਦਾ ਨਹੀਂ। ਨਾਦ ਦਾ ਧਨ, ਨਾਮ ਦਾ ਧਨ ਐਸਾ ਹੈ, ਸੰਗਤ ਦਾ ਧਨ ਐਸਾ ਹੈ, ਜਿੰਨੀ ਕਰੋਗੇ ਘਟ ਵੱਧਦਾ ਜਾਏਗਾ। ਤੇ ਜਦੋਂ ਨਾਦ ਸਾਡੇ ਅੰਦਰ ਚੱਲ ਪੈਂਦਾ ਹੈ, ਉਹ ਲਗਾਤਾਰ ਦਿਨੇ ਵੀ ਤੇ ਰਾਤੀ ਵੀ ਮਨ ਦੀ ਅਵਸਥਾ ਉੱਪਰ ਨੂੰ ਵੱਧਦੀ ਜਾਂਦੀ ਹੈ, ਉੱਪਰ ਚੱਲ ਪੈਂਦਾ, ਕਿਉਂਕਿ ਸਾਡਾ ਮਨ ਪੰਜ ਤੱਤਾਂ ਵਿੱਚ ਫਸਿਆ। ਪਹਿਲਾ ਹੈ ਹਵਾ, ਹਵਾ ਦੇ ਵਿੱਚ ਵਿਚਾਰ ਬਹੁਤ ਚੱਲਦੇ ਨੇ, ਹਵਾ ਨਾਲ ਮਨ ਜਿਹੜਾ ਚੰਚਲ ਹੋ ਜਾਂਦਾ ਹੈ। ਦੂਜਾ ਪਾਣੀ ਹੈ, ਜੇਕਰ ਵਿਚਾਰ ਮਾੜੇ ਮੋਟੇ ਰੁਕਦੇ ਵੀ ਆ ਤੇ ਬੰਦਾ ਸਤੋਗੁਣੀ ਜਿਹਾ ਹੋ ਜਾਂਦਾ, ਵੀ ਵਿਚਾਰ ਫਿਰ ਵੀ ਚੱਲਦੇ ਰਹਿੰਦੇ ਆ, ਪਰ ਉਹ ਸਤੋਗੁਣੀ ਭਾਵ ਵੀ ਸੇਵਾ ਭਾਵਨਾ ਵਿੱਚ ਆ ਜਾਊਗਾ, ਸੇਵਾ ਭਾਵਨਾ ਕਰੇਗਾ, ਬਹੁਤ ਜ਼ਿਆਦਾ ਰਿਸਪੈਕਟ ਕਰੇਗਾ, ਦਾਨ ਪੁੰਨ ਕਰੇਗਾ, ਪਰ ਉਹ ਜਿਹੜਾ ਫਲ ਇਕੱਠਾ ਹੋਏਗਾ ਉਹਦੇ ਵੰਡੇ ਮੰਗੇਗਾ ਕੀ, ਫਿਰ ਦੁਬਾਰਾ ਸੰਸਾਰੀ ਧਨ ਮੰਗੇਗਾ। ਇਸ ਕਰਕੇ ਜਿਹੜਾ ਦਾਨ ਪੁੰਨ ਹੈ ਇਹ ਸਾਨੂੰ ਪ੍ਰਵਾਨ ਨਹੀਂ ਕਰਾਉਂਦਾ, ਕਿਉਂਕਿ ਜਿਹੜਾ ਦਾਨ ਪੁੰਨ ਦੁਆਰਾ ਜਿਹੜਾ ਫਲ ਇਕੱਠਾ ਹੁੰਦਾ ਹੈ ਉਹ ਫਲ ਸਾਨੂੰ ਸੰਸਾਰ ਦੇ ਵਿੱਚ ਹੀ ਲਾਭ ਦੇ ਸਕਦਾ, ਪਰਲੋਕ ਵਿੱਚ ਲਾਭ ਨਹੀਂ ਦੇ ਸਕਦਾ। ਜਿਵੇਂ ਆਪਾਂ ਕਹੀਏ ਜੀ ਮੈਂ ਇੱਕ ਲੱਖ ਕੰਬਲ ਵੰਡ ਦਿੱਤਾ, ਮੈਂ ਇੰਨੇ ਦਾ ਰਾਸ਼ਨ ਵੰਡ ਦਿੱਤਾ, ਇਸ ਫਲ ਨਾਲ ਮੈਨੂੰ ਦਰਗਾਹ ਵਿੱਚ ਜਗ੍ਹਾ ਮਿਲ ਜਾਏਗੀ? ਦਰਗਾਹ ਵਿੱਚ ਜਗ੍ਹਾ ਨਹੀਂ ਮਿਲਦੀ। ਇਸ ਫਲ ਨਾਲ ਸੰਸਾਰ ਦੇ ਵਿੱਚ ਤੁਹਾਨੂੰ ਸੋਭਾ ਮਿਲ ਸਕਦੀ ਹੈ, ਸੰਸਾਰ ਵਿੱਚ ਤੁਹਾਨੂੰ ਵਡਿਆਈ ਮਿਲ ਜਾਏਗੀ, ਉਹਦੇ ਵੱਡੇ ਧਨ ਹੋਰ ਮਿਲ ਜਾਏਗਾ, ਰੁਤਬਾ ਮਿਲ ਜਾਏਗਾ। ਤੁਸੀਂ ਆਖੋ ਵੀ ਇਸ ਤਰ੍ਹਾਂ ਤਾਂ ਫਿਰ ਅਮੀਰਾਂ ਦੇ ਕੋਲ ਰੱਬ ਹੋ ਜਾਏ, ਜਿਹਦੇ ਕੋਲ ਜ਼ਿਆਦਾ ਧਨ ਹੈ ਤੇ ਉਹ ਆਖੇ ਵੀ ਆਪਾਂ ਨੂੰ ਮਿਲ ਹੀ ਜਾਣਾ, ਆਪਾਂ ਇੱਕ ਸੋਨੇ ਦਾ ਮੰਦਰ ਤੇ ਗੁਰਦੁਆਰਾ ਬਣਵਾ ਦਿੰਦੇ ਹਾਂ ਤੇ ਆਪਣੀ ਸੱਚਖੰਡ ਜਗ੍ਹਾ ਪੱਕੀ ਹੈ। ਮਹਾਰਾਜ ਕਹਿੰਦੇ ਵੀ ਜੋ ਪੰਜਾਂ ਤੋਂ ਰਹਿਤ ਰਹੇਗਾ, ਚਾਹੇ ਜਿੰਨਾ ਮਰਜ਼ੀ ਉਹ ਵੱਡਾ ਰਾਜਾ ਹੋਵੇ, ਚਾਹੇ ਗਰੀਬ ਹੋਵੇ, ਜੋ ਸੰਸਾਰ ਵਿੱਚ ਜੀਵਨ ਜਿਉਂਦਿਆਂ ਜਿਉਂਦਿਆਂ ਜੀਵਨ ਤੋਂ ਰਹਿਤ ਰਹਿੰਦਾ ਹੈ, ਉਹ ਮੈਨੂੰ ਪ੍ਰਵਾਨ ਹੁੰਦਾ ਹੈ। ਨਾ ਮੈਂ ਉਹਦਾ ਗਿਆਨ ਦੇਖਦਾ, ਨਾ ਮੈਂ ਉਹਦਾ ਧਿਆਨ ਦੇਖਦਾ, ਨਾ ਮੈਂ ਉਹਦਾ ਗੁਣ ਤੇ ਨਾ ਮੈਂ ਉਹਦਾ ਔਗਣ ਦੇਖਦਾ, ਮੈਂ ਉਹਦੀ ਭਾਵਨਾ ਦੇਖਦਾ ਵੀ ਸੰਸਾਰ ਦੇ ਵਿੱਚ ਜੀਵਨ ਦੀ ਜਾਂਚ ਨੂੰ ਜਿਉਂਦਾ ਜਿਉਂਦਾ ਮੇਰੇ ਸਨਮੁਖ ਰਿਹਾ ਹੈ, ਮੈਨੂੰ ਦੇਖਦਾ ਰਿਹਾ, ਕਿਉਂਕਿ ਸੱਚ ਸਾਨੂੰ ਹਮੇਸ਼ਾ ਦੇਖਦਾ ਹੈ। ਅਸੀਂ ਉਹਨੂੰ ਦੇਖ ਰਹੇ ਹਾਂ ਕਿ ਨਹੀਂ ਦੇਖ ਰਹੇ, ਅਸੀਂ ਉਹਨਾਂ ਦੀ ਆਵਾਜ਼ ਨੂੰ ਸੁਣ ਰਹੇ ਹਾਂ ਕਿ ਨਹੀਂ ਸੁਣ ਰਹੇ। ਤੇ ਗੁਰੂ ਭੇਦ ਦਿੰਦਾ ਵੀ ਕਿਵੇਂ ਦੇਖੋ। ਕੀ ਕਹਿੰਦੇ ਆ? ਸਾਹਿਬ ਮੇਰਾ ਸਦਾ ਹੈ ਦੀਸੈ ਸ਼ਬਦ ਕਮਾਏ। ਜਿਹੜੇ ਸ਼ਬਦ ਦੀ ਕਮਾਈ ਕਰਦੇ ਨੇ ਉਹਨਾਂ ਨੂੰ ਸਾਹਮਣੇ ਅੱਖਾਂ ਦੇ ਦਿਖਦਾ ਹੈ। ਤੇ ਉਹ ਦਿਖਦਾ ਕਿਵੇਂ ਦਾ ਹੈ? ਉਹ ਗੁਰਬਾਣੀ 'ਚ ਦੱਸਿਆ ਵੀ ਉਹ ਜਲ ਵਰਗਾ ਹੈ। ਸੋ ਤੁਮ ਹੀ ਮੈਂ ਵਸੇ ਨਿਰੰਤਰ ਨਾਨਕ ਦਰਪਣ ਨਿਆਈ। ਜਿਵੇਂ ਸ਼ੀਸ਼ਾ ਹੁੰਦਾ ਬਿਲਕੁਲ ਸਾਫ਼ ਉਸ ਦਾ ਪ੍ਰਕਾਸ਼ ਹੈ ਤੁਹਾਡੇ ਸਾਹਮਣੇ, ਉਹਨੂੰ ਦੇਖੋ, ਉਹਨੂੰ ਦੇਖੋ, ਉਹਨੂੰ ਦੇਖਦਿਆਂ ਜਪੋ ਤੇ ਜਪਦਿਆਂ ਹੋਇਆਂ ਜਿਹੜੀ ਉਹਦੀ ਅਨਹਦ ਦੀ ਆਵਾਜ਼ ਹੈ ਉਹਨੂੰ ਸੁਣੋ। ਤੁਸੀਂ ਰੋਜ਼ ਪੜ੍ਹਦੇ ਹੋ, ਅੰਤਰ ਗੁਰ ਆਰਾਧਨਾ ਜੀਵਾ ਜਪ ਗੁਰ ਨਾਉ ਨੇਤਰੀ ਸਤਿਗੁਰ ਵੇਖਣਾ ਸ਼ਰਵਣੀ ਸੁਣਨਾ ਗੁਰ ਨਾਉ। ਨੇਤਰਾਂ ਨਾਲ ਸਤਿਗੁਰ ਨੂੰ ਦੇਖੋ, ਜੀਵਾ ਨਾਲ ਨਾਮ ਜਪੋ ਤੇ ਉਹਦਾ ਕੰਨਾਂ ਨਾਲ ਉਹਦੇ ਨਾਮ ਦੀ ਆਵਾਜ਼ ਨੂੰ ਸੁਣੋ ਤੇ ਅੰਤਰਗਤ ਉਹਦੇ ਨਾਲ ਜੁੜ ਕੇ ਰਹੋ ਤੇ ਨਾਲ ਸੰਸਾਰ ਦੀ ਬਾਜੀ ਖੇਡੋ। ਕੀ ਕਹਿੰਦੇ ਨੇ? ਕਰਮ ਧਰਮ ਤੁਮ ਚੌਪੜ ਸਾਜੋ, ਸਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਹੁਣ ਮਹਾਰਾਜ ਕਹਿੰਦੇ ਨੇ ਵੀ ਜੇ ਤੁਸੀਂ ਪਰਲੋਕ ਦਾ ਭੇਤ ਲੈ ਕੇ ਸਿਮਰਨ ਕਰਦੇ ਹੋਇਆਂ ਆਪ ਦੇ ਅੰਦਰ ਜਿਹੜਾ ਤੁਹਾਡੇ ਦਸਵਾਂ ਘਰ ਗੁਪਤ ਕਰਕੇ ਮੈਂ ਰੱਖਿਆ, ਉਸ ਉਸ ਘਰ ਨੂੰ ਬੁੱਝ ਲਿਆ। ਕੀ ਕਹਿੰਦੇ? ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਹਾਇਆ। ਇਹ ਗੁਰਦੁਆਰੇ ਲਾਏ ਭਾਵਨੀ, ਇੱਕ ਨਾ ਦਸਵਾਂ ਦੁਆਰ ਦਿਖਾਇਆ। ਜਿਨ੍ਹਾਂ ਨੇ ਗੁਰੂ ਤੋਂ ਆ ਕੇ ਸੋਝੀ ਲੈ ਕੇ ਭਾਵਨਾ ਨਾਲ ਬੈਠੇ, ਉਹਨਾਂ ਨੂੰ ਮੈਂ ਦਰਸ਼ਨ ਵੀ ਕਰਵਾਏ। ਚਾਹੇ ਅਨੇਕ ਰੂਪ ਨਾ ਉਹਨਾਂ ਨੇ ਜਿਸ ਦਾ ਅੰਤ ਨਾ ਜਾਈ ਪਾਇਆ। ਤੇ ਮਹਾਰਾਜ ਕਹਿੰਦੇ ਉਹ ਉਹ ਹੁਣ ਆਪਣਾ ਧਿਆਨ ਕਿਹਦੇ ਵਿੱਚ ਲੱਗ ਗਿਆ? ਸ਼ਬਦ ਵਿੱਚ ਲੱਗ ਗਿਆ ਤੇ ਸੱਚ ਵਿੱਚ ਲੱਗ ਗਿਆ। ਉਹ ਗੁਰਮੁਖ ਦੀ ਜੀਵਨ ਦੀ ਬਾਜੀ ਬਦਲ ਗਈ। ਉਹਨੂੰ ਪਤਾ ਹੈ ਵੀ ਮੈਂ ਗਿਣਤੀ ਦੇ ਸਵਾਸਾਂ ਦੇ ਵਿੱਚ ਆ ਇੱਥੇ, ਤੇ ਮੈਨੂੰ ਮਹਾਰਾਜ ਨੇ ਰਿਜ਼ਕ ਦਿੱਤਾ ਹੋਇਆ ਹੈ ਤੇ ਇੱਕ ਇੱਥੇ ਵਿਚਰਨ ਦੇ ਲਈ ਇੱਕ ਰੋਲ ਦਿੱਤਾ ਹੋਇਆ, ਮੈਨੂੰ ਕਿਸਾਨ ਬਣਾਇਆ ਹੋਇਆ, ਇਹ ਮੇਰਾ ਰੋਲ ਹੈ। ਮੈਨੂੰ ਮਨੁੱਖ ਬਣਾਇਆ ਹੈ, ਆਦਮੀ ਬਣਾਇਆ, ਮੈਨੂੰ ਔਰਤ ਬਣਾਇਆ, ਮੈਨੂੰ ਰਾਜਾ ਬਣਾਇਆ ਹੋਇਆ, ਮੈਨੂੰ ਵਪਾਰੀ ਬਣਾਇਆ ਹੋਇਆ, ਮੈਨੂੰ ਅਹ, ਗਰੀਬ ਬਣਾਇਆ ਹੋਇਆ, ਮੈਨੂੰ ਅਮੀਰ ਬਣਾਇਆ ਹੋਇਆ, ਮੈਨੂੰ ਰੋਲ ਦਿੱਤਾ ਮੇਰੇ ਸੱਚੇ ਪਾਤਸ਼ਾਹ ਨੇ। ਮੇਰੇ ਜਿੰਨੇ ਪਿਛਲੇ ਜਨਮਾਂ ਤੋਂ ਜੋ ਮੇਰੇ ਕਰਮ ਚੱਲਦੇ ਸੀ, ਮੈਂ ਮੇਰਾ ਰੋਲ ਕਰਦਾ ਪਿਆ, ਪਰ ਇਹ ਰੋਲ ਮੇਰਾ ਨਹੀਂ, ਇਹ ਮੇਰੇ ਪਾਤਸ਼ਾਹ ਜੀ ਨੇ ਦਿੱਤਾ ਹੈ। ਤੇ ਇਹ ਰੋਲ ਦੀ ਜਿਹੜੀ ਸਕ੍ਰਿਪਟ ਹੈ, ਇਹ ਵੀ ਉਹ ਆਪ ਚਲਾਉਂਦੇ ਪਏ ਨੇ। ਮੈਨੂੰ ਇੰਨਾ ਹੀ ਬਾ ਉਹਨਾਂ ਨੇ ਬਚਨ ਕੀਤਾ ਵੀ ਤੂੰ ਦਰਸ਼ਕ ਬਣ ਕੇ ਵੇਖ, ਆਨੰਦ ਲੈ, ਸੁੱਖ ਦਾ ਆਨੰਦ, ਦੁੱਖ ਦਾ ਆਨੰਦ, ਪਰ ਤੂੰ ਸਮ ਰਹਿਣਾ। ਜਿਵੇਂ ਕਈ ਵਾਰੀ ਕੋਈ ਫਿਲਮ ਚੰਗੀ ਚੱਲਦੀ ਹੋਵੇ, ਕਈ ਸਰੋਤੇ ਆਪਾਂ ਜਾਂ ਦਰਸ਼ਕ ਦੇਖਦੇ ਆ ਨਾ, ਉਹ ਫਿਲਮ ਨੂੰ ਦੇਖਦਿਆਂ ਦੇਖਦਿਆਂ ਕੋਈ ਐਸਾ ਸੀਨ ਆਉਂਦਾ ਰੋਣ ਲੱਗ ਪੈਂਦੇ ਆ, ਉਹਦੇ 'ਚ ਖੁੱਭ ਗਏ। ਆਪਾਂ ਕਹਿੰਦੇ ਰੋਣਾ ਕਿਉਂ ਪਿਆ, ਉਹ ਤਾਂ ਫਿਲਮ ਆ। ਕਈ ਉਸ ਨੂੰ ਫਿਲਮ ਨੂੰ ਦੇਖਦਿਆਂ ਦੇਖਦਿਆਂ ਉਹ ਭਾਵਨਾ ਵਿੱਚ ਹੋ ਜਾਂਦੇ ਆ, ਉਹ ਕਹਿੰਦੇ ਭਾਵਨਾ ਵਿੱਚ ਨਾ ਹੋਵੇ ਤਾਂ ਫਿਲਮ ਆ। ਜਦੋਂ ਅਸੀਂ ਭਾਵਨਾ ਦੇ ਰਾਹੀਂ ਸੰਸਾਰ ਨਾਲ ਜੁੜ ਗਏ, ਫਿਰ ਨਹੀਂ ਸਾਨੂੰ ਕੋਈ ਬਚਾਉਣ ਵਾਲਾ, ਕਿਉਂਕਿ ਫਿਰ ਸਾਡਾ ਫੁਰਨਾ ਬਣ ਜਾਏਗਾ ਵੀ ਆਹ ਮੇਰੇ ਨਾਲ ਕਿਉਂ ਹੋਇਆ। ਇਸ।